ਤੁਹਾਨੂੰ ਸਾਰਿਆਂ ਨੂੰ ਜਿੱਦਾਂ ਪਤਾ ਹੈ ਕਿ ਕੱਲ ਜ਼ਿਲ੍ਹਾ ਗੁਰਦਾਸਪੁਰ ਅਤੇ ਜ਼ਿਲ੍ਹਾ ਬਟਾਲਾ ਦੇ ਵਿੱਚ ਦੋ ਫਾਇਰ ਆਰਮ ਦੀ ਜਿਹੜੀ ਵਾਰਦਾਤ ਜਿਹੜੀ ਅੰਜਾਮ ਦਿੱਤੀ ਗਈ ਸੀ। ਉਸੇ ਸੰਦਰਭ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੱਲ ਈਵਨਿੰਗ ਸਵੇਰ ਨੌਂ o'clock ਦੇ ਅਰਾਊਂਡ ਜਿਹੜਾ ਹੈਗਾ ਅ, ਵਡਾਲਾ ਬਾਂਗਰ, ਜਿਹੜਾ ਪੀਐਸ ਕਲਾਨੌਰ ਹੈ, ਉੱਥੇ ਇੱਕ ਮੈਡੀਕਲ ਸ਼ਾਪ ਤੇ ਜਿਹੜਾ ਹੈਗਾ ਫਾਇਰ ਹੋਇਆ ਸੀ। ਐਂਡ ਉਸ ਤੋਂ ਬਾਅਦ ਅਸੀਂ ਸਾਡੀ ਟੀਮਾਂ ਉੱਥੇ ਪਹੁੰਚ ਗਈ ਸੀਗੀ ਐਂਡ ਟੀਮਾਂ ਨੇ ਪੂਰਾ ਚੈੱਕ ਕੀਤਾ। ਸਾਡੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਸਾਰੇ ਮੌਕੇ ਤੇ ਸੀ। ਇਮੀਡੀਏਟਲੀ ਜਿਹੜੀ ਹੈਗੀ ਡੀਐਸਪੀ ਡੀ, ਐਸਪੀਡੀ ਅਤੇ ਜਿਹੜਾ ਹੈਗਾ ਡੀਐਸਪੀ ਕਲਾਨੌਰ ਅ, ਸਾ- ਦੇ ਨਾਲ ਨਾਲ ਸਾਡੀ ਜਿਹੜੀ ਸਪੈਸ਼ਲ ਬ੍ਰਾਂਚ ਦੀ ਟੀਮ ਹੈ, ਸਪੈਸ਼ਲ ਟੀਮ ਹੈ, ਸੀਆਈਏ ਐਂਡ ਕਲਾਨੌਰ ਥਾਣੇ ਦੀ ਟੀਮ ਹੈ, ਇਹਨਾਂ ਦੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਹੈਗੀ ਐਂਡ ਅਸੀਂ ਇਹਦੇ ਚ ਕੇਸ ਤੇ ਕੰਮ ਕੀਤਾ ਸੀ। ਤੋ ਅਸੀਂ ਬੜੀ ਛੇਤੀ ਜਿਹੜਾ ਹੈਗਾ ਅ, ਜਿਹੜੇ ਫਾਇਰ ਕਰਨ ਵਾਲੇ ਜਿਹੜੇ ਦੋ, ਇੱਕ ਮੁੰਡਾ ਸੀ, ਅ, ਦੋ ਮੁੰਡੇ ਅ, ਜਿਹੜੇ ਹੈਗੇ ਸਰਬਜੀਤ ਸਾਬੀ ਅਤੇ ਲਵਪ੍ਰੀਤ ਲਵ, ਅ, ਇਹ ਕਿਲਾ ਲਾਲ ਸਿੰਘ ਦਾ ਰਹਿਣ ਵਾਲਾ ਹੈਗਾ, ਦੂਸਰਾ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈਗਾ। ਅਸੀਂ ਦੋਨੋਂ ਗ੍ਰਿਫਤਾਰ ਕਰ ਲਏ। ਇਹਨਾਂ ਤੋਂ ਇੱਕ ਤੀਹ ਬੋਰ ਦਾ ਪਿਸਟਲ, ਅ, ਇੱਕ ਬੱਤੀ ਬੋਰ ਦਾ ਪਿਸਟਲ ਅਲੋਂਗ ਵਿਦ ਅੱਠ ਜਿਹੜੇ ਹੈਗੇ ਜਿੰਦਾ ਜਿਹੜੇ ਕਾਰਤੂਸ ਹੈਗੇ, ਰਾਉਂਡ ਹੈਗੇ, ਉਹ ਅਸੀਂ ਇਹ ਬਰਾਮਦ ਕੀਤੇ ਹੈਗੇ। ਤੋ ਅਸੀਂ ਅ, ਜਿਹੜਾ ਹੈਗਾ ਇਸ ਸਾਰਿਆਂ ਨੂੰ ਅ, ਅਸੀਂ ਜਦੋਂ ਚੈੱਕ ਕੀਤਾ ਹੈਗਾ, ਅਸੀਂ ਇਹਨਾਂ ਨੂੰ ਪੁੱਛਗਿੱਛ ਵੀ ਕੀਤੀ ਹੈਗੀ, ਤਾਂ ਅ, ਸਾਨੂੰ ਪਾਇਆ ਕਿ ਵੀ ਇਹਨਾਂ ਨੇ ਜਿਹੜੀ ਹੈਗੀ ਇੱਕ ਉਹਦੇ ਹੀ ਜਸਟ ਬਾਅਦ ਜਿਹੜੀ ਹੈਗੀ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ, ਉਹਦੇ ਜਸਟ ਬਾਅਦ ਜਿਹੜਾ ਹੈ ਇਹਨਾਂ ਨੇ ਅ, ਪਿੰਡ ਦਾਲਮ ਜਿਹੜਾ ਹੈਗਾ ਜ਼ਿਲ੍ਹਾ ਡ- ਡੇਰਾ ਬਾਬਾ ਨਾਨਕ ਜਿਹੜਾ ਹੈਗਾ ਅ, ਅ, ਜ਼ਿਲ੍ਹਾ ਬਟਾਲਾ, ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿਖੇ ਇੱਕ ਵਾਰਦਾਤ ਇਹਨਾਂ ਨੇ ਕੀਤੀ ਸੀਗੀ, ਜਿੱਥੇ ਇਹਨਾਂ ਨੇ ਇੱਕ ਡਾਕਟਰ ਜਿਹੜਾ ਹੈਗਾ, ਇੱਕ ਲੋਕਲ ਜਿਹੜਾ ਆਰਐਮਪੀ ਡਾਕਟਰ ਜਿਹੜਾ ਇੱਥੇ ਅ, ਜਿਨ੍ਹਾਂ ਦੀ ਮੈਡੀਕਲ ਸ਼ਾਪ ਸੀ, ਉੱਥੇ ਫਾਇਰ ਕੀਤਾ ਸੀ ਐਂਡ ਉਹਨਾਂ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਸੀਗੀ ਤੇ ਉਹਨਾਂ ਦੇ ਜਾਨਲੇਵਾ ਹਮਲਾ ਵੀ ਇਹਨਾਂ ਨੇ ਕੀਤਾ ਸੀ।
ਇਹ ਦੋਨੋਂ
ਤੇ ਅਸੀਂ ਜਿਹੜੇ ਦੋਨੋਂ ਕੇਸਿਸ ਹੈਗੇ, ਅਸੀਂ ਦੋਨੋਂ ਕੇਸਿਸ ਜਿਹੜੇ ਹੈਗੇ ਇਹਦੇ ਚ ਅਸੀਂ ਟ੍ਰੇਸ ਜਿਹੜਾ ਹੈਗੇ ਕਰ ਲਏ।
ਦੋਨੋਂ ਸੇਮ ਸੀਗੇ ਪਰਸਨ ਜਿਹੜੇ ਮੈਡੀਕਲ ਅਟੈਕ ਕੀਤਾ ਹੈ, ਦੋਨੋਂ ਸੇਮ ਪਰਸਨ?
ਸਰ,
ਦੇਖੋ ਜੀ, ਅ, ਅ, ਜੋ ਪ੍ਰਾਈਮਾ ਫੇਸਾਈ ਪਾਇਆ ਗਿਆ ਹੈ ਕਿ ਜਿਹੜਾ ਲਵਪ੍ਰੀਤ ਔਰ ਅ, ਜਿਹੜਾ ਸਰਬਜੀਤ ਹੈ ਸਭੀ, ਇਹਨਾਂ ਦੋਨਾਂ ਹੀ ਦੋਨਾਂ ਦਾ ਹੀ ਇਨਵੋਲਵਮੈਂਟ ਇਨ ਦੋਨਾਂ ਇਨਸੀਡੈਂਟ ਦੇ ਵਿੱਚ ਸੀ।
ਮੈਡੀਕਲ ਸਟੋਰ ਨੂੰ ਕਿਉਂ ਕੀਤਾ? ਮੈਡੀਕਲ ਸਟੋਰ
ਮੈਡੀਕਲ ਮੈਡੀਕਲ ਸਟੋਰ ਵਾਲੇ ਤੇ ਜਿਹੜਾ ਅਹ, ਜਿਹੜਾ ਪ੍ਰਾਈਮ ਸਹੀ ਅਭੀ ਤੱਕ ਸਮਝ ਆਇਆ ਕਿ ਉਨ- ਉਹਦੇ ਤੋਂ ਇਹਨਾਂ ਨੇ ਫਿਰੌਤੀ ਮੰਗੀ ਸੀ, ਤੋਂ ਉਹਦੇ ਪੰਜਾਹ ਲੱਖ ਦੇ ਅਰਾਊਂਡ ਜਿਹੜੇ ਹੈਗੇ ਫਿਰੌਤੀ ਜਿਹੜੀ ਡਿਮਾਂਡ ਕੀਤੀ ਸੀਗੀ। ਐਂਡ ਜਿਹੜਾ ਦੂਸਰਾ ਜਿਹੜਾ ਇਨਸੀਡੈਂਟ ਹੈਗਾ, ਉਹ ਉਹ ਉਹਦਾ ਅਸੀਂ ਮੋਟਿਵ ਜਿਹੜਾ ਹੈਗਾ ਪਤਾ ਕਰ ਰਹੇ ਹੈਗੇ। ਬਾਕੀ ਸਾਡਾ ਬਟਾਲਾ ਪੁਲਿਸ ਨਾਲ ਵੀ ਅ, ਤਾਲਮੇਲ ਹੈਗਾ ਕਿ ਅਸੀਂ ਉਹ ਵੀ ਚੈੱਕ ਕਰ ਰਹੇ ਹੈਗੇ।
ਕਿਹੜੇ ਗਰੁੱਪ ਨਾਲ ਬਿਲੋਂਗ ਕਰਦੇ?
ਕਿਹਦੇ ਨਾਲ ਨਾਲ?
ਜਿਹੜੇ ਆ ਜਿਹੜਾ ਹੈਗਾ ਅੰਮ੍ਰਿਤ ਦਲਮ ਅ, ਨਾਂ ਦਾ ਇੱਕ ਅ, ਵਿਅਕਤੀ ਹੈਗਾ ਜਿਹੜਾ ਯੂਐਸ ਬੈਠਾ ਹੈਗਾ, ਉਹਦੇ ਕਹਿਣ ਤੇ ਕੀਤੀ ਹੋਈ ਹੈ। ਅਸੀਂ ਉਹ ਵੀ ਜਿਹੜਾ ਹੈਗਾ ਫੇਮਸ ਹੈ, ਉਹਦਾ ਵੀ ਰੋਲ ਅਸੀਂ ਐਸਟੈਬਲਿਸ਼ ਕਰ ਰਹੇ ਹੈਗੇ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਿਹੜੇ?
ਐਜ਼ ਆਫ ਨਾਓ ਨਹੀਂ, ਫਰਸਟ ਇਨਸੀਡੈਂਟ ਤੇ ਹੀ ਸ਼ਾਮਿਲ ਹੈਗੇ। ਇਸ ਤੋਂ ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ।
ਉਮਰ ਕਿੰਨੀ ਕੁ ਸਰ ਇਹਨਾਂ ਦੀ?
ਉਮਰ ਅ, ਵੀਹ ਤੋਂ ਪੱਚੀ ਸਾਲ ਦੇ ਵਿੱਚ ਹੈ ਜੀ।
ਸਰ, ਇਹਨਾਂ ਨੇ ਪਹਿਲਾਂ ਵੀ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ, ਜਿੱਦਾਂ ਪਹਿਲਾਂ ਵੀ ਜਿੱਦਾਂ ਕੋਈ ਇਨਸੀਡੈਂਟ ਹੋਇਆ ਗੋਲੀਆਂ ਚਲਾਉਣ?
ਨਹੀਂ, ਐਜ਼ ਆਫ ਨਾਓ ਤੋਂ ਜਿਹੜਾ ਹੈਗਾ ਪ੍ਰਾਈਮਾ ਫੇਸਾਈ ਤੋਂ ਸਾਨੂੰ ਆਹੀ ਦੋ ਇਨਸੀਡੈਂਟ ਲੱਭੇ ਹੈਗੇ। ਬਾਕੀ ਅਸੀਂ ਇਹਨੂੰ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦੇ ਵੱਲੋਂ ਉਹ ਕੋਈ ਅ, ਜਿਹੜੀ ਵਾਰਦਾਤ ਅੰਜਾਮ ਦਿੱਤੀ ਗਈ, ਨਹੀਂ ਦਿੱਤੀ ਗਈ, ਜਾਂ ਕਿਸੇ ਵਾਰਦਾਤ ਦੇ ਵਿੱਚ ਸਪੋਰਟ ਦਿੱਤਾ, ਨਹੀਂ ਦਿੱਤਾ। ਉਹ ਸਾਰੇ ਅਸੀਂ ਜਿਹੜਾ ਪਹਿਲੂ ਹੈ ਉਹਨਾਂ ਤੇ ਜਿਹੜੇ ਹੈਗੇ ਅਸੀਂ ਕੰਮ ਕਰ ਰਹੇ ਹੈਗੇ। ਅਸੀਂ ਬੜੇ ਰਿਕਾਰਡ ਟਾਈਮ ਦੇ ਵਿੱਚ ਜਿਹੜਾ ਹੈਗਾ ਦੋ ਦੋ ਜਿਹੜੀ ਹੈਗੀ ਫਾਇਰਿੰਗ ਦੀ ਜਿਹੜੀ ਵਾਰਦਾਤ ਹੈ, ਉਹਨੂੰ ਅ, ਬੜੀ ਅ, ਜਿਹਨੂੰ ਕਹਿੰਦੇ ਹੈਗੇ ਪ੍ਰੋਫੈਸ਼ਨਲ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਟ੍ਰੇਸ ਜਿਹੜਾ ਹੈਗਾ
ਇਹ ਦੋ ਹੀ ਹੈ ਕਿ ਜਾਂ ਇਸ ਤੋਂ ਵੱਧ ਵੀ ਹੋ ਸਕਦੇ ਆ?
ਦੇਖੋ, ਉਹ ਤਾਂ ਇਨਵੈਸਟੀਗੇਸ਼ਨ ਦੇ ਉੱਪਰ ਹੈਗਾ ਕਿ ਕੀ ਕੀ ਹੈਗਾ। At this point of time ਅਸੀਂ ਕ- ਇਹਦੇ ਚ ਕਮੈਂਟ ਨਹੀਂ ਕਰ ਸਕਦੇ ਕਿ ਇਨਵੈਸਟੀਗੇਸ਼ਨ ਇੱਕ ਹੈ ਕਿ ਉਹ ਉਹ ਬੜਾ ਹੀ ਡਾਇਨਾਮਿਕ ਹੈ ਕਿ ਅ, ਅਸੀਂ ਇਹਦੇ ਚ ਕਿਹੜੀ ਕਿਹੜੀ ਲੀਡਾਂ ਨਿਕਲਦੀਆਂ ਹੈਗੀ, ਉਹ ਉਹਦੇ ਚ ਡਿਪੈਂਡ ਕਰੂਗਾ।
ਜਿਹੜਾ ਵਿਦੇਸ਼ ਬੈਠਾ ਲੜਕਾ, ਉਹਦੇ ਸੰਪਰਕ 'ਚ ਕਦੋਂ ਦੇ ਹੈਗੇ ਨੇ ਜੀ?
ਉਹ ਸਾਰੀ ਜੀ ਇਨਵੈਸਟੀਗੇਸ਼ਨ ਦਾ
ਸਰ, ਪੜ੍ਹਦੇ ਆ ਜਾਂ ਕੋਈ ਕੰਮ ਕਰਦੇ?
ਨਹੀਂ ਜੀ ਨਹੀਂ, ਅ, ਇਹੋ ਐਜ਼ ਆਫ ਨਾਓ ਤੋਂ ਇਹਨਾਂ ਦਾ ਪੜ੍ਹਾਈ ਦੇ ਨਾਲ ਕੋਈ ਰਿਲੇਸ਼ਨ ਨਹੀਂ।
ਵੈਪਨ ਸਰ ਇਹ ਇੰਡੀਅਨ ਹੀ ਹੈ ਜਾਂ?
ਦੇਖੋ, ਉਹ ਸਾਰੇ ਅਸੀਂ ਚੈੱਕ ਕਰ ਰਹੇ ਹੈਗੇ ਕਿ ਵੈਪਨ ਕਿੱਥੋਂ ਆਏ ਹੈ, ਇਹਨਾਂ ਨੂੰ ਕੌਣ ਸਪਲਾਈ ਕੀਤੀ, ਉਹ ਸਾਰਾ ਇਨਵੈਸਟੀਗੇਸ਼ਨ ਚ ਅਸੀਂ ਦੇਖਾਂਗੇ ਜਿਹੜੇ ਕਿੰਨੇ ਕਿੰਨੇ ਅ, ਕੀ ਕੀ ਕੀਤਾ ਹੈ। Thank you.